ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ। ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਧੁੱਪ ਬਹੁਤ ਤੇਜ਼ ਆ, ਧੁੱਪ ਕੰਨੀ ਝਾਕਿਆ ਨਹੀਂ ਜਾਂਦਾ। ਅੱਜ ਹੈਗੇ ਜੀ 20 ਫਰਵਰੀ ਤੇ ਰਾਤ ਲਾਈਟ ਵਗ ਗਈ 6:45 ਵਜੇ। 6:45 ਵਜੇ ਲਾਈਟ ਗਈ ਹੋਈ, ਆਈ ਹੈਗੀ ਹੁਣ 9 ਵਜੇ। 14-15 ਘੰਟੇ ਬਾਅਦ ਲਾਈਟ ਆਈ ਹੈਗੀ। ਤੇ ਹੋਰ ਤਾਂ ਸਰ ਜਾਂਦਾ, ਕਿਉਂਕਿ ਹੁਣ ਤੁਹਾਨੂੰ ਪਤਾ ਹੀ ਹੈ ਵੀ ਬੱਚਿਆਂ ਦੇ ਪੇਪਰ ਨੇਗੇ ਤੇ ਬੱਚੇ ਆਥਣ ਪੜ੍ਹਦੇ ਨੇ ਹਨਾ, ਜਿੰਨਾ ਕੁ ਚਿਰ ਪੜ੍ਹਿਆ ਜਾਂਦਾ ਹੈਗਾ। ਤੇ ਸਾਡਾ ਇਨਵਰਟਰ ਵੀ ਡਾਊਨ ਹੋ ਗਿਆ। ਲਾਈਟਾਂ ਲੂਟਾਂ ਹਨਾ ਸਾਰੀਆਂ ਐਂ ਚੱਲੀ ਗਈਆਂ ਨੇਗੀਆਂ, ਕਿਉਂਕਿ ਜੇ ਤਾਂ ਆਪਾਂ ਨੂੰ ਪਤਾ ਹੁੰਦਾ ਗਾ ਵੀ ਰੋਜ਼ ਐਂ ਕੱਟ ਲੱਗਦਾ, ਫਿਰ ਤਾਂ ਆਪਾਂ ਉਸ ਹਿਸਾਬ ਨਾਲ ਲਾਈਟਾਂ ਲੂਟਾਂ ਲਾ ਲੈਂਦੇ ਆਂਗੇ। ਲਾਈਟਾਂ ਲੂਟਾਂ ਹੀ ਚੱਲੀ ਗਈਆਂ ਤੇ ਲਾਈਟ ਦਾ ਕੱਟ ਸੀ ਜਿਹੜਾ, ਉਹ ਹੁਣ ਆਈ ਹੈਗੀ 9 ਵਜੇ। 9 ਦੇ ਵੀ 9:15 ਹੋ ਗਏ ਸੀ ਜਦੋਂ ਲਾਈਟ ਆਈ ਹੈਗੀ। ਤੇ ਹੁਣ ਮਸ਼ੀਨ 'ਚ ਕੱਪੜੇ ਪਾਏ ਨੇ, ਬਾਥਰੂਮ ਧੋਤੇ ਨੇ, ਮੱਝਾਂ ਨੂੰ ਤਾਂ ਪਾਣੀ, ਰਾਤ ਟੈਂਕੀ ਭਰ ਲਈ ਸੀਗੀ ਮੈਂ। ਪਤਾ ਨਹੀਂ ਊਈਂ ਖੜੀ ਖੜੀ ਨਾ ਮੈਂ ਕਿਹਾ ਚੱਲ 5 ਕੁ ਮਿੰਟ ਮੈਂ ਹੋਰ ਚਲਾ ਲੈਣੀ, ਉਹ ਟੈਂਕੀ ਭਰ ਗਈ। ਨਹੀਂ ਅਸੀਂ ਕਦੇ ਟੈਂਕੀ ਭੁੱਲ ਭੁਲੇਖੇ ਭਰਦੀ ਹੈ, ਜਦੋਂ ਉਹਦੀ ਭਰਦੀ ਹੈਗੀ, ਨਹੀਂ ਨਹੀਂ ਭਰਦੀ। ਤੇ ਸਰਦਾਰ ਜੀ ਸਵੇਰ ਦੇ ਗਏ ਹੋਏ ਸੀਗੇ, ਇੱਥੇ ਆਪਣੇ ਘਰਾਂ 'ਚ ਗੁੜੀਆ ਦਾ ਵਿਆਹ ਹੈਗਾ ਤੇ ਸਮਾਨ ਛੱਡਣ ਜਾਣਾ ਸਹੁਰੀਂ, ਜੋ ਵੀ ਹਨਾ ਦਾਜ ਦੇਣਾ ਹੁੰਦਾ ਕੁੜੀ ਨੂੰ, ਉਹ ਲਦਾਉਣ ਗਏ ਸੀ ਟਰਾਲੀ 'ਚ। ਤੇ ਹੁਣ ਆਏ ਨੇਗੇ। ਹੁਣ ਕਹਿੰਦੇ ਆਹੋ ਲਿਆਉਣੇ ਆਂਗੇ ਸੱਦ ਕੇ, ਭਾਈ ਨੂੰ ਲਿਆਉਂਦੇ ਨੇ ਸੱਦ ਕੇ, ਬਿਜਲੀ ਵਾਲੇ ਨੂੰ। ਇਨਵਰਟਰ ਦਿਖਾਉਂਦੇ ਨੇਗੇ, ਪਾਣੀ ਪੂਣੀ ਪੈਂਦਾ ਹੋਇਆ ਪਾ ਦੇਣਗੇ। ਅਸੀਂ ਸਾਰਾ ਸਿਆਲ ਹੋ ਗਿਆ, ਉਹ 'ਚ ਪਾਣੀ ਵੀ ਨਹੀਂ ਪਾਇਆ ਇਨਵਰਟਰ 'ਚ, ਤਾਂ ਹੀ ਡਾਊਨ ਡੂਨ ਹੋ ਗਿਆ ਹਨਾ। ਊਂ ਤਾਂ ਕਦੇ ਹੋਇਆ ਨਹੀਂ ਸੀ, ਪਤਾ ਨਹੀਂ ਰਾਤ ਕਿਵੇਂ ਜੇ ਹੋ ਗਿਆ। ਕਿਤੇ ਨਵਾਂ ਨਾ ਧਰਾਉਣਾ ਪੈ ਜੇ, ਕਈ ਸਾਲ ਹੋ ਗਏ ਨਵੇਂ ਧਰਾਏ ਨੂੰ ਵੀ। ਤੇ ਰਾਤ ਕਹਿੰਦੇ ਤੇ ਕਹਿੰਦੇ ਜੇ ਐਂ ਹਾਲ ਰਿਹਾ, ਫਿਰ ਨਵਾਂ ਹੀ ਧਰਾ ਲਾਂਗੇ ਨਾ, ਕੁਛ ਇਹ ਕੱਟਿਆ ਜਾਊ, ਕੁਛ ਵਿੱਚ ਹੋਰ ਪੈਸੇ ਪੈ ਜਾਣਗੇ। ਤੇ ਆਹੀ ਨਹੀਂ ਹਨਾ, ਕਬੀਲਦਾਰੀਆਂ ਸਾਰਾ ਦਿਨ ਠੀਕ ਆਉਂਦੀਆਂ ਸਭ ਦੀਆਂ। ਤੇ ਹੁਣ ਮੇਰੀ ਮਸ਼ੀਨ 'ਚ ਕੱਪੜੇ ਪਾਏ ਹੋਏ ਨੇਗੇ ਉਧਰ, ਉਹਨਾਂ ਨੇ ਵੀ ਕਿਹਾ ਦੇਖ ਲਾਂਗੇ, ਹੁਣ ਸਮਾਨ ਲਦਾਇਆ ਜੋ ਸਰਦਾਰ ਜੀ, ਤੇ ਸਾਹੇ ਚਿੱਠੀ ਭੇਜਣੀ ਆ ਉਹਨਾਂ ਨੇ।
ਤੇ ਬਸ ਕੰਮ ਧੰਦੇ ਆਪਣੇ ਇਸ ਤਰ੍ਹਾਂ ਹਰ ਰੋਜ਼ ਰੂਟੀਨ ਦੀ ਤਰ੍ਹਾਂ ਚੱਲਦੇ ਰਹਿੰਦੇ ਨੇਗੇ। ਹਰ ਰੋਜ਼ ਕੰਮ ਜਿਵੇਂ ਆਪਾਂ ਹਨਾ ਹਰ ਰੋਜ਼ ਰੂਟੀਨ 'ਚ ਕਰ ਦਿਆਂਗੇ। ਹੈਂ? ਹਾਂ, ਹੋਰ ਸਾਡੇ ਤਾਂ ਕੱਚਾ ਵਿਹੜਾ ਕਰਕੇ ਪਤਾ ਨਹੀਂ ਕੀ ਗੱਲ ਐ, ਇੰਨਾ ਰੇਤਾ ਚ ਕਿੰਨੀ ਪੈਰ ਝਾੜ ਕੇ ਆ ਜਾਈਏ, ਪਤਾ ਨਹੀਂ ਕਿਉਂ ਕਿੱਥੋਂ ਕਿੱਥੋਂ ਦੀ ਕਿੱਥੋਂ ਰੇਤਾ ਆਉਂਦਾ ਇੰਨਾ। ਤੇ ਬਾਥਰੂਮ ਨੇ ਜਿਹੜਾ ਜਿੰਨੇ ਵਾਰੀ ਪਾਈਪ ਛੱਡਦੇ ਓਨੇ ਵਾਰੀ ਬਾਥਰੂਮਾਂ 'ਚ ਰੇਤਾ ਤੇਰ ਦਿਆਂਗੇ। ਪਤਾ ਨਹੀਂ ਕਿਉਂ ਇੰਨਾ ਰੇਤਾ ਹੋਇਆ ਪਿਆ, ਰੇਤਾ ਹੀ ਰੇਤਾ। ਤੇ ਛੋਟਾ ਘਣਾ ਵਿਹੜਾ ਹੋਇਆ ਲੈ ਪੱਕਾ ਕਰ ਲਏ ਹੁਣ, ਨਾ ਤਾਂ ਘਰ ਵਿਉਂਤ ਤੇ ਹਜੇ ਵੀ ਪੱਕਾ ਹੀ ਕਰ ਲਈਏ, ਕਿਉਂ ਘਰ ਪਾਉਣ ਵਾਲਾ ਜਦੋਂ ਹੁਣ ਨਵਾਂ ਘਰ ਪੈ ਗਿਆ, ਉਦੋਂ ਹੀ ਸਾਰਾ ਕੁਝ ਹੋਊਗਾ ਹੁਣ ਤਾਂ। ਤੇ ਫਿਰ ਐਂ ਹੁੰਦਾ ਵੀ ਹਜੇ ਕਾਹਨੂੰ ਪੈਸੇ ਲਾਉਣੇ ਨੇ, ਜਿੰਨਾ ਚਿਰ ਡੰਗਰ ਲੈਂਦਾ ਵਧੀਆ ਠੀਕ ਆ ਹਨਾ। ਥੋੜ੍ਹੇ ਥੋੜ੍ਹੇ ਨਾਲ ਨਹੀਂ ਪੈਸੇ ਇੰਨੇ ਲੱਗ ਜਾਣੇ, ਜਿੱਦੇ ਨਵਾਂ ਘਰ ਬਣਾਇਆ ਫਿਰ ਸਾਰਾ ਕੁਝ ਹੀ ਕਰ ਲਾਂਗੇ। ਵਾਹਿਗੁਰੂ ਛੇਤੀ ਦਿਨ ਲਿਆਵੇ ਹਨਾ। ਬਸ ਬਰਕਤਾਂ ਨਾਲ ਹੀ ਦਿਨ ਆਉਂਦੇ ਨੇ, ਸੈਂਤ ਆਉਂਦੀ ਹੈ ਜਦੋਂ ਜੋ ਵੀ ਕੰਮ ਦੀ ਉਹਦੀ ਬਣਦਾ ਗਾ ਹਨਾ। ਵਾਹਿਗੁਰੂ ਤੰਦਰੁਸਤੀ ਰੱਖੇ, ਵੱਡੀ ਗੱਲ ਤੰਦਰੁਸਤੀ ਦੀ ਹੈ। ਜੇ ਸਰੀਰ ਤੰਦਰੁਸਤ ਆ, ਘਰ ਵੀ ਬਣ ਜੂ, ਚੀਜ਼ਾਂ ਵੀ ਬਣ ਜਾਣਗੀਆਂ। ਸਰੀਰ ਤੰਦਰੁਸਤੀ ਚਾਹੀਦਾ। ਚਲੋ ਜੀ, ਆਪਾਂ ਮਿਲਦੇ ਆਂਗੇ ਫੇਰ। ਕੱਪੜੇ ਕੁੱਪੜਿਆਂ ਦਾ ਪਾਣੀ ਕੱਢ ਲਈਏ। ਤੇ ਸਵੇਰੇ ਅਸੀਂ ਫਿਰ ਸੁਨੇਹਾ ਅੱਗ ਮਚਾਈ ਚੁੱਲ੍ਹੇ 'ਚ, ਅੱਗ ਮਚਾ ਮਚਾ ਕੇ ਨਹਾਤੇ ਸਾਰੇ। ਸੁਖਮਨ ਦਾ ਪੇਪਰ ਸੀ, ਹੋਰ ਤਾਂ ਚੱਲ ਸਰ ਜਾਂਦਾ, ਜਦੋਂ ਪੇਪਰ ਹੋ ਜਾਂਦੇ ਹੁੰਦੇ ਨੇ ਬੱਚਿਆਂ ਦੇ, ਰਾਤ ਨੂੰ ਉਹਨਾਂ ਨੂੰ ਮਾੜਾ ਮੋਟਾ ਪੜ੍ਹਨਾ ਹੁੰਦਾ ਹੈ ਨਾ, ਉਦੋਂ ਔਖਾ ਹੋ ਜਾਂਦਾ। ਚਲੋ ਜੀ, ਫੇਰ ਮਿਲਦੇ ਹਾਂ ਆਪਾਂ, ਕੰਮ ਕਰ ਲਈਏ। ਲੋ ਜੀ, ਆਪਾਂ ਵਿਆਹ ਦੇ ਘਰੇ ਆ ਗਏ ਆ ਤੇ ਸਮਾਨ ਸਵੇਰੇ ਸਰਦਾਰ ਜੀ ਹੋਰੇ ਸਾਰੇ, ਕਈ ਬਹੁਤ ਸਾਰੇ ਮੁੰਡੇ ਧਰਾ ਗਏ ਸੀ ਇੱਧਰ। ਤੇ ਸੋਫੇ ਵਗੈਰਾ ਨੇ ਹਨਾ, ਬੈੱਡ, ਜੋ ਵੀ ਸਮਾਨ। ਗੈਰੀ ਨੇ ਤਾਂ ਲੁਕੋ ਲੁਕੋ ਰੱਖਤਾ ਵੀ ਮੇਰੇ ਸਮਾਨ ਤੇ ਗਰਦ ਨਾ ਪਵੇ। ਤੇ ਦੋ ਟਰਾਲੀਆਂ ਸਮਾਨ, ਪੇਟੀ ਨਹੀਂ ਹੈਗੀ ਕੱਲੀ, ਹੋਰ ਸਾਰਾ ਸਮਾਨ ਆ, ਕਿਉਂਕਿ ਹੁਣ ਕੋਠੀਆਂ 'ਚ ਪੇਟੀ ਨਹੀਂ ਟਿਕਦੀ ਹੈਗੀ ਹਨਾ। ਦੀਵਾਨ ਬੈੱਡ ਵੀ ਆ। ਅੱਛਾ, ਤੇ ਆ ਬਾਕੀ ਸਾਰਾ ਸਮਾਨ ਆ, ਫਰਿੱਜ, ਮਸ਼ੀਨ, ਹੋਰ ਜਿੰਨਾ ਦਾਜ ਦਾ ਸਮਾਨ ਹੁੰਦਾ, ਸੋਫੇ ਹਨਾ, ਜੂਸਰ ਵਗੈਰਾ, ਅਲਮਾਰੀ ਹੈ, ਦੇਖੋ ਸਾਰਾ ਸਮਾਨ ਹੈ। ਤੇ ਸਵੇਰੇ ਸਾਥੋਂ ਸਾਜਰੇ ਆਇਆ ਨਹੀਂ ਗਿਆ, ਸਮਾਨ ਤਾਂ 8 ਵਜੇ ਲੱਦਿਆ ਸੀਗਾ। ਤੇ ਔਰ ਉਹ ਨਾ ਤੁਹਾਨੂੰ ਪਤਾ ਹੀ ਹੈ ਕੰਮਾਂ ਦਾ ਟਾਈਮ ਹੋ ਜਾਂਦਾ। ਇਹ ਇਹਨਾਂ ਦਾ ਵੀ ਇਹ ਧੰਦਾ ਹੈਗਾ ਆਪਣੇ ਵਾਂਗੂ ਮੱਝਾਂ ਗਾਵਾਂ ਦਾ ਹਨਾ, ਗਾਵਾਂ ਵੱਧ ਰੱਖਦੇ ਨੇ ਇਹ, ਮੱਝਾਂ ਦਾ ਧੰਦਾ ਹੈਗਾ। ਕਿਉਂਕਿ ਕੋਈ ਵੀ ਧੰਦਾ ਆਪਾਂ ਨੂੰ ਜ਼ਿਮੀਂਦਾਰ ਨੂੰ ਹਨਾ ਤੋਰੇ ਬਿਨਾਂ ਆਪਣੀ ਕਬੀਲਦਾਰੀ ਨਹੀਂ ਸੈੱਟ ਆਉਂਦੀ ਹੈਗੀ। ਘਰੀਂ ਆ ਸਾਰਾ ਪ੍ਰਬੰਧ ਆਪਣੇ ਵਾਂਗੂ ਰੂੜੀ ਰਾੜੀ ਹਨਾ। ਤੇ ਸਮਾਨ ਲੱਦ ਦਿੱਤਾ।
ਟਰੈਕਟਰ ਦੀ ਸ਼ੋਅ ਦੇਖ ਲਓ।
ਅੱਛਾ।
ਆ ਗਏ ਨਾਨਾ ਤੇ ਨਾਨੀ।
ਲੋ ਜੀ, ਕਹੇ ਸਾਰੇ ਟਰੈਕਟਰ ਸਜਾਇਆ ਹੋਇਆ, ਸਾਰੇ ਟਰੈਕਟਰ ਦੀ ਵੀਡੀਓ ਕਰੋ। ਲੋ ਜੀ, ਟਰੈਕਟਰ ਤੇ ਫੁਲਕਾਰੀ ਪਾਈ ਹੋਈ ਆ। ਮਾਂ ਹਨਾ ਸਾਰੇ ਸ਼ੌਂਕ ਪੂਰੇ ਕਰਦੀ ਹੁੰਦੀ ਆ ਆਪਣੀ ਧੀ ਦੇ, ਵੀ ਕੋਈ ਚੀਜ਼ ਰਹਿ ਨਾ ਜਾਵੇ ਹਨਾ। ਤੇ ਆਹ ਗੰਨਾ ਇਸ ਤਰ੍ਹਾਂ ਕਰਕੇ ਟੰਗਿਆ ਹੁੰਦਾ ਕਿਉਂਕਿ ਇਹ ਮਠਿਆਸ ਹੁੰਦਾ ਹਨਾ, ਵੀ ਰਿਸ਼ਤਿਆਂ 'ਚ ਮਠਿਆਸ ਰਹਿ ਜੂ। ਤੇ ਨਾ ਸਾਡੇ ਘਰੇ ਤਾਂ 8:45 ਵਜੇ ਆ ਗਈ ਗੈਰੀ ਲਾਈਟ। ਹਾਂ, ਸਾਡੇ ਘਰੇ ਕਰ ਲਿਆਉਂਦੀ।
ਪੁੱਛੋ ਨਾ, ਮੈਂ ਤਾਂ ਢੱਡਰੀ ਗਈ ਆ।
ਆ ਸਾਡੇ 8:45 ਵਜੇ ਆ ਗਈ ਸੀ, ਉਦੋਂ ਐ ਪਤਾ ਹੁੰਦਾ।
ਫੋਨ ਕਰੀ ਜਾਂਦੇ ਨੇਗੇ, ਕਹਿੰਦੇ ਪਹੁੰਚ ਗਏ, ਮੈਂ ਲਾਈਟ ਨਹੀਂ ਹੈਗੀ।
ਹਾਂ, ਲੋ ਜੀ, ਗੰਨੇ ਦੋਨਾਂ ਟਰਾਲੀਆਂ 'ਚ ਟੰਗੇ ਹੋਏ ਨੇ ਮਠਿਆਸ ਲਈ ਹਨਾ, ਵੀ ਰਿਸ਼ਤਿਆਂ 'ਚ ਮਠਿਆਸ ਰਹੇ ਜੀ। ਐਂ ਹੁੰਦਾ ਵੀ ਗੰਨੇ ਟੰਗਣ ਦਾ ਮਤਲਬ। ਸਤਿ ਸ੍ਰੀ ਅਕਾਲ ਜੀ। ਲੋ ਜੀ, ਸਾਡੇ ਕੁੜਮਣੀ ਸਾਹਿਬਾ ਵੀ ਆ ਗਏ।
ਆ ਭੈਣ ਹੈਗੀ ਆਪਣੀ ਮਾਸੀ ਗੈਰੀ ਦੀ।
ਅੱਛਾ, ਤੁਸੀਂ ਕੋਟੜੇ ਆਏ ਹੋ? ਹੈਂ? ਅੱਛਾ, ਠੀਕ ਹੈ। ਇਹ ਅਮਰਤ ਦੇ ਪਿੰਡੋਂ ਨੇ ਜੀ, ਮੈਂ ਫਿਰ ਜਾਣਦੀ ਨਹੀਂ ਸੀ ਹਨਾ ਤੁਹਾਨੂੰ। ਅਮਰਤ ਦੇ ਪਿੰਡੋਂ ਨੇ ਇਹ। ਆ ਭੈਣ ਦੇ ਭੈਣ ਨੇਗੇ। ਠੀਕ ਹੈ ਜੀ। ਤੇ ਲੋ ਜੀ, ਆਪਾਂ ਨੇ ਹੁਣ ਨਾ ਗੈਰੀ ਦਾ ਸਮਾਨ ਲੱਦ ਕੇ, ਇਹਨਾਂ ਨੇ ਪੋਚੇ ਵੀ ਲਾਤੇ, ਪੋਚੇ ਵੀ ਲਾਤੇ, ਕਿਉਂਕਿ ਫਿਰ ਸਮਾਨ ਤੋਂ ਬਾਅਦ ਹਨਾ ਨਹੀਂ ਉਹ ਹੁੰਦਾ। ਇੱਧਰ ਧਰਿਆ ਹੋਇਆ ਸੀ ਗੈਰੀ ਦਾ ਸਮਾਨ, ਸਾਫ ਸਫਾਈ ਸਾਰਾ ਕਰਤਾ, ਵਹੁਟੀ ਦਾ ਸਮਾਨ ਸੈੱਟ ਕਰਤਾ।
ਪਾਉਂਦੀ ਪਾਉਂਦੀ ਪਾਉਂਦੀ।
ਕਹਿੰਦੇ ਹੁਣ ਧੀ ਤੋਰ ਕੇ ਨੇ ਘਰ ਖਾਲੀ ਨਹੀਂ, ਢਿੱਡ ਖਾਲੀ ਹੋ ਜਾਂਦਾ ਹੈ ਨਾ।
ਸੁੰਨਾ ਸੁੰਨਾ ਹੋ ਗਿਆ।
ਹਾਂ।
ਦੋ ਵਾਰ ਤਾਂ ਉਹ ਵੀ ਪਈ ਮਸਾਂ।
ਦੋ ਕਮਰੇ ਹਾਂ, ਹੋਰ।
ਵੀ ਮਨ
ਤਾਂ ਹੀ ਤਾਂ ਕਹਿਣਾ ਵੀ ਘਰ ਤੋਂ ਧੀ ਤੋਰ ਕੇ ਨੇ ਘਰ ਖਾਲੀ ਨਾ ਢਿੱਡ ਖਾਲੀ ਹੋ ਜਾਂਦਾ।
ਮਨ ਨਾ ਖਰਾਬ ਕਰ, ਪਰਮਾਤਮਾ ਇਹਨਾਂ ਨੂੰ ਸਾਰਾ।
ਆ ਜੀ ਗੈਰੀ ਦੀ ਭਰਜਾਈ ਆ, ਇਹਨੇ ਇੰਨੇ ਸ਼ੌਂਕ ਨਾਲ ਆਪਦੀ ਭਰਜਾਈ ਨਣਦ ਦਾ ਸਮਾਨ ਤਿਆਰ ਕੀਤਾ। ਕਰਮ ਵਾਲੀਆਂ ਹੁੰਦੀਆਂ ਨੇ ਉਹ ਨਣਦਾਂ ਜਿਹਦਾ ਭਰਜਾਈ ਸਮਾਨ ਤਿਆਰ ਕਰੇ ਹਨਾ, ਦਾਜ ਤਿਆਰ ਕਰੇ, ਖਰੀਦੇ, ਸ਼ਾਪਿੰਗ ਕਰੇ ਕੋਈ ਵੀ ਚੀਜ਼, ਕਰਮ ਵਾਲੀਆਂ ਹੁੰਦੀਆਂ ਨੇ ਉਹ ਕੁੜੀਆਂ।
ਵੱਟ ਨਹੀਂ ਪਾਇਆ।
ਭਾਈ ਤੈਨੂੰ ਬਸ ਭਾਗ ਲਾਵੇ ਤੇਰੇ ਘਰ ਦੇ।
500 ਰੁਪਿਆ। ਪੜ੍ਹ ਕੇ ਹਟ ਗਈ ਉਹਦੀ ਨਹੀਂ ਦੇ ਨਾ ਨਾਲੇ ਮਹੀਰ
ਇੱਧਰ ਤਿਆਰ ਹੋ ਗਏ।
1 ਰੁਪਿਆ ਹੋਰ ਪਾਓ। 1 ਰੁਪਿਆ ਖੋਲੋ ਆ ਲਓ। ਦੁੱਬ ਵੀ ਬੰਨਣਾ ਜੀ ਇਹ ਤਾਂ। ਦੁੱਬ ਆ ਰਹੀ।
ਅੱਛਾ, ਅੱਜ ਨਾਲੇ ਵਿਆਹ ਪਾਇਆ ਹੋਊਗੇ?
ਹਾਂਜੀ, ਇਕੱਠੇ।
ਫਿਰ ਤਾਂ ਕਾਫੀ ਕਈ ਜਾਣੇ ਜਾਂਦੇ ਹੋਣਗੇ।
ਫਿਰ ਆਹ ਰਮਨ ਹੋਰੀ ਜੀ, ਇਹ ਨੇਗੇ। ਤੇ ਆ ਬਾਕੀ ਸਾਰੇ ਹੋਣਗੇ।
ਕਿੰਨੇ ਦਿਨ ਰਹਿ ਗਏ ਅੱਜ?
ਅੱਜ ਰਹਿ ਗਏ ਜੀ 15 ਦਿਨ।
8 ਤਰੀਕ ਦੇ ਆ ਹਨਾ?
ਹਾਂਜੀ।
ਸਾਹੇ ਚਿੱਠੀ। ਇਹ ਬਾਹਰਲਿਆਂ ਨੂੰ ਪਤਾ ਨਹੀਂ। ਲੋ ਜੀ, ਦੇਖੋ ਹੁਣ ਇੰਡੀਆ ਦੇ ਵਿਹਾਰ।
ਆਹ ਦੁਕਾਨਾਂ ਦੇ ਤੇ ਕਾਜੀਆਂ ਨੇ ਭਰਤੀਆਂ। ਹਾਂ। ਉਹ ਮਠਿਆਈ ਦਾ।
ਸਮਾਨ ਵਾਲੇ ਮੁੰਡੇ।
ਚਲੋ ਭਾਈ, ਆ ਜਾਓ, ਲਓ ਮਿੱਠਾ ਮਿੱਠਾ ਮੂੰਹ ਕਰੋ, ਕਰੋ ਮਿੱਠਾ ਮੂੰਹ। ਇੱਥੇ ਖੜੋ, ਖੜਾ ਕਰ ਲਾ।
ਲਬਲੂ ਆ ਜਾ।
ਇੱਧਰ ਬੈਠਣ ਬੰਦੇ ਉੱਥੇ ਬਹਿ ਵਿੱਚ ਉਹ ਤੋਂ ਕਰ।
ਲਵਲੂ ਰੋਟੀ ਖਾ। ਹਜੇ ਕਿਹੜਾ ਰੋਟੀ ਖਾਂਦਾ ਲਵਲੂ? ਫਿਰ ਵੀ ਸਵੇਰੇ ਉੱਠ ਕੇ ਭੁੱਖ।
ਜਾਣਗੇ ਟਰਾਲੀ 'ਚ ਤਾਂ ਨਾ ਸਮਾਨ ਦਾ ਆਇਆ ਲੱਭ ਕੇ ਨਾ।
ਹਾਂ, ਚਲ ਵਧੀਆ ਹੋ ਗਿਆ।
ਸਾਰੇ ਕੋਈ ਪਿੱਛੇ ਬੈਠੂ, ਕੋਈ ਉੱਪਰ ਬੈਠੂ ਸਮਾਨ ਦੇ।
ਹਾਂ। ਨਿੰਮ ਚ ਫਸ ਗਿਆ ਗੰਨਾ।
ਅੱਗੇ ਵੀ ਪਤਾ ਨਹੀਂ ਰਸਤਾ ਹੈਗਾ ਕਿ ਨਾ, ਪਤਾ ਨਹੀਂ ਹੈਗਾ।
ਸੋਟੀ ਨਾਲ ਤਾਂ ਚੱਕ ਦੋ ਗੰਨਾ।
ਜਾ ਕਰਨਾ ਥੋੜਾ ਟੇਢਾ ਕਰ ਦੋ।
ਉਹ ਆ ਗਏ, ਉਹ ਹੋ ਜਾਣਗੇ। ਇੱਕ ਟਰਾਲੀ ਹੋ ਖੜ ਗਈ ਗਾ।
ਉਹ ਪਰਲੇ ਪਾਸੇ ਚੱਕਣਾ।
ਉਹ ਦੱਬਣਾ ਨਹੀਂ ਕੁਛ, ਫੋਨ ਚੱਲੀ ਜਾਂਦਾ।
ਸਭ ਨੂੰ ਫੋਨਾਂ ਦੀ ਹੋਈ ਪਈ ਆ। ਹਜੇ ਵੀ ਗੰਨਾ ਲੰਮਾ ਗਾ, ਨਿੰਮ ਚ ਫਸੂਗਾ। ਟਰਾਲੀ ਚੜ ਕੇ ਟੇਢਾ ਕਰ ਦੋ ਮਾੜਾ ਜਿਹਾ ਗੰਨਾ। ਟਰਾਲੀ ਚੜ ਜਾ ਪੁੱਤ, ਟਰਾਲੀ ਚੜ ਕੇ ਤਾਂ ਉਹ ਕਰ ਦੋ ਜੀ। ਸਾਡਾ ਕਾਕੂ ਨੂੰ ਨਾਨੀ ਦੀ ਗੋਦੀ ਮਿਲ ਗਈ ਅੱਜ। ਨਾਨੀ ਦੀ ਤੇ ਦਾਦੀ ਦੀ ਗੋਦੀ ਵੱਖਰੀ ਹੁੰਦੀ ਆ, ਹਨਾ? ਦੋਨਾਂ ਦੀ ਗੋਦੀ ਵਾਲੀ ਨਿੱਘੀ ਹੁੰਦੀ ਆ ਨਾ ਪੁੱਤ? ਨਾਨੀ ਦੀ ਗੋਦੀ ਨਿੱਘੀ ਆ, ਹਨਾ? ਦਾਦੀ ਤਾਂ ਅੱਜ ਵਿਚਾਰੀ ਰੁਲੀ ਫਿਰਦੀ ਆ, ਭੂਆ ਜੀ ਦਾ ਸਮਾਨ ਤੋਰਦੀ ਆ। ਹਾਂ, ਲੋ ਜੀ, ਉਹ ਆ ਲਿਆਏ ਨੇ ਭੈਣ ਜੀ, ਰਾਮਣ ਦੇ ਮੰਮਾ, ਗੈਰੀ ਦੇ ਸੂਟ ਨੇਗੇ, ਭਾਈ ਦੇ ਸਹੁਰਿਆਂ ਤੋਂ ਆਏ ਨੇਗੇ।
ਭਾਈ ਦੇ ਸਹੁਰੇ ਤੋਂ।
ਤੇ ਆਹ ਰਾਮਣ ਦੇ ਸੂਟ ਨੇ ਨਾ ਦੋ।
ਨਹੀਂ ਜੀ, ਆ ਗੈਰੀ ਦੀ ਮੰਮੀ ਦਾ, ਉੱਥੋਂ ਵਾਲੀ ਦਾ।
ਅੱਛਾ।
ਆ ਗੈਰੀ ਦਾ ਇੱਥੇ ਲਿਆਇਆ।
ਅੱਛਾ।
ਆ ਇੱਥੇ ਵਾਲੀ ਮੰਮੀ ਦਾ।
ਆ ਇੱਥੇ ਵਾਲੀ ਮੰਮੀ ਦਾ।
ਆ ਇੱਥੋਂ ਵਾਲੀ ਦਾ ਵਾ।
ਉਹ ਰਮਨ ਦਾ ਸੂਟ
ਠੀਕ ਹੈ ਜੀ।
ਆ ਰਮਨ ਦਾ ਵਾ।
ਆ ਰਾਮਣ ਦਾ ਹੋ ਗਿਆ।
ਆ ਉੱਥੇ ਲੈ ਕੇ ਜਾਣਾ ਜਿਹੜਾ ਨਿੰਮੀ ਦਾ।
ਸੋਹਣੇ।
ਆ ਮੁੰਡੇ ਦੇ ਕੋਟ ਪੈਂਟ।
ਲੈ ਓਏ, ਨਾਨੀ ਵਾਲੇ ਝੁੱਗੇ ਹੈ ਕੋਟ।
ਅਮਾਨਤ ਦਾ ਕਿੱਥੇ ਗਿਆ? ਉਹਦਾ ਵੀ ਸੂਟ ਬਹੁਤ ਸੋਹਣਾ।
ਆ ਸੀ ਇੱਥੇ ਪਿਆ।
ਉਹ ਵੀ ਵਿੱਚ।
ਆ ਪਈ ਗੈਰੀ ਦੇ ਘਰ ਵਾਲੇ ਦੀ, ਸਾਡੇ ਜਮਾਈ ਦੀ ਪੋਸ਼ਾਕ ਹੈ।
ਤੇ ਆ ਰਮਨ ਦਾ ਸੂਟ ਹੈਗਾ।
ਆ ਕਿਹਦੀ ਆ ਮੇਰੀ?
ਇਹ ਵੀ ਨੰਦਾਂ ਦੀ ਜੀ। ਤੇ ਇੱਕ ਆਹ ਪੋਸ਼ਾਕ ਆ, ਇੱਕ ਕੋਟ ਪੈਂਟ ਪਹਿਲਾਂ ਪਿਆ, ਕੋਟ ਪੈਂਟ ਪਹਿਲਾਂ ਵਗ ਗਿਆ।
ਅੱਛਾ। ਦੋ ਪੋਸ਼ਾਕਾਂ ਪ੍ਰਾਹੁਣੇ ਦੀਆਂ ਨੇ। ਕੋਟ ਪੈਂਟ ਪਹਿਲਾਂ ਵਗ ਗਿਆ।
ਉਹ ਸਮਾਉਣਾ ਦਿੱਤਾ ਹੋਇਆ ਜੀ ਫਿਰ ਉਹਨਾਂ ਦਾ।
ਇਹਨਾਂ ਨੇ ਕਈ ਨਹੀਂ ਲਿਆ, ਇਹ ਕਹਿੰਦੇ ਨਾਲ ਤਾਂ ਹੁਣ ਵੀ ਪੈ ਜਾਣਗੇ ਨਾ, ਮਗਰੋਂ ਦਿੱਤਿਆਂ ਦਾ ਕੋਈ ਫਾਇਦਾ ਨਹੀਂ।
ਸੋਹਣੇ ਨੇ ਭਾਈ ਹਨਾ। ਹੋਰ ਨੇ ਹੁਣ ਆਲਾ ਪੈਸੇ ਲਾਉਂਦਾ ਫਿਰ ਹਨਾ, ਜਦੋਂ ਆਲਾ
ਇਹ ਸੂਟ ਕਿਵੇਂ ਨੇਗੇ?
ਇਹ ਜੀ ਦਿਲਪ੍ਰੀਤ ਦੇ ਨੇ।
ਪੈਸੇ ਪਾਉਣ ਵਾਲੇ ਵੀ ਲਾਉਂਦਾ ਹਨਾ।
ਜਿਹੜੇ ਅੱਜ ਲੈ ਕੇ ਆਏ ਨੇ?
ਹਾਂਜੀ।
ਅਸੀਂ ਆ ਭੈਣ ਨੂੰ ਕਿਹਾ ਵੀ ਆਪਦੇ ਕੁੜਮਾਂ ਵਾਲੇ ਸਮਿਆ ਕੇ ਪਾਈ, ਸੋਹਣੇ ਨੇ ਸਾਰੇ।
ਵਧੀਆ। ਸਾਰੇ ਪੈ ਜਾਣਗੇ ਹੁਣ ਹਨਾ, ਨਾਲੇ ਤਾਂ ਇਹਨਾਂ ਦਾ ਪੈਸਾ।
ਹੋਰ ਲੋ ਜੀ, ਜਿਹੜਾ ਟਾਈਮ ਹੈ 2:30 ਵੱਜ ਗਏ ਤੇ ਕੁੜੀ ਦਾ ਸਮਾਨ ਤੋਰਿਆ ਏ, ਸਰਦਾਰ ਜੀ ਲਦਾਇਆ ਏ ਸੀ, ਮੈਂ ਤੋਰਿਆ ਹੀ ਸੀ, ਕਿਉਂਕਿ ਜਿਵੇਂ ਹਨਾ ਆਲੇ ਨੂੰ ਸੱਦਾ ਆਇਆ ਸੀ, ਚੱਲ ਹਨਾ ਖੁਸ਼ੀ ਮਨਾਇਆ ਏ ਦੀ। ਧੀਆਂ ਕਿਹੜਾ ਤੋਰਨੀਆਂ ਸੌਖੀਆਂ ਨੇ, ਘਰ ਖਾਲੀ ਨੇ, ਢਿੱਡ ਖਾਲੀ ਹੋ ਜਾਂਦਾ ਹਨਾ ਮਾਂ ਪਿਓ ਦਾ। ਤੇ ਆ ਕੇ ਬਿੰਦ ਕੁ ਦਮ ਲੈ ਲਿਆ, ਚਾਹ ਕਰ ਲਈ, ਪੀ ਲਈ।
ਹਾਏ।
ਹੁਣ ਮੈਂ ਕਿਹਾ ਚੱਲ ਸਬਜ਼ੀ ਚੀਰ ਲੈਣੇ ਆਂਗੇ। ਸਰਦਾਰ ਜੀ ਹੁਣ ਖੇਤ ਗੇੜਾ ਮਾਰ ਕੇ ਆਏ ਨੇ, ਹੁਣ ਕੱਖ ਪਾਉਂਦੇ ਨੇ, ਫਿਰ ਆਪਦੀ ਗੇਮ ਤੇ ਜਾਣਗੇ। ਤੇ ਆਲੂ ਮਟਰ ਥੋੜ੍ਹੀਆਂ ਚਾਰ ਕੁ ਗਾਜਰਾਂ ਪਈਆਂ ਸੀ, ਦੋ ਆਲੂ ਪਾ ਲਏ, ਵਿੱਚ ਮਟਰ ਪਾ ਲਾਂਗੇ, ਮਿਕਸ ਜੀ ਤਰੀ ਵਾਲੀ ਸਬਜ਼ੀ ਬਣਾਵਾਂਗੇ, ਬਹੁਤ ਹੀ ਵਧੀਆ ਲੱਗਦੀ ਆ ਹਨਾ। ਕਈ ਦਿਨ ਹੋ ਗਏ ਸੁੱਕੀਆਂ ਸਬਜ਼ੀਆਂ ਖਾਈ ਜਾਂਦੇ ਆਂਗੇ, ਜਿਵੇਂ ਕਿ ਭੁਰਜੀ ਹੋ ਗਈ, ਗਾਜਰਾਂ ਹੋ ਗਈਆਂ, ਸਿੰਗਰੇ ਕੱਲ੍ਹ ਅਸੀਂ ਰਾਜੀ ਬਾਗੇ ਸਿੰਗਰੇ ਹੋ ਗਏ, ਤੇ ਬਹੁਤ ਹੀ ਉਹ ਹੋ ਗਿਆ ਹਨਾ। ਅੱਗੇ ਕੁੜੀਆਂ ਬੋਲੀ ਵੀ ਪਾਉਂਦੀਆਂ ਹੁੰਦੀਆਂ, ਬਾਪ ਨੇ ਧੀ ਤੋਰੀ ਚਾਰੇ ਖੁੰਝੇ ਹਿੱਲੇ, ਬਾਪ ਨੇ ਧੀ ਤੋਰੀ। ਹੁਣ ਤਾਂ 8-10 ਖੁੰਝੇ ਹਿੱਲਦੇ ਨੇ ਧੀ ਤੋਰਨ ਵੇਲੇ। ਅੱਗੇ ਕਿਉਂਕਿ ਮਹਿੰਗਾਈ ਨਹੀਂ ਤੀ ਹੁੰਦੀ, ਘਰ ਵਧੀਆ ਘਰੇ ਵਿਆਹ ਕੀਤੇ ਜਾਂਦੇ ਹੁੰਦੇ ਸੀ, ਖਰਚਾ ਅੱਧਾ ਹੀ ਹੁੰਦਾ ਹਨਾ।
ਹਾਏ,
ਤੇ ਹੁਣ ਪੈਲਸਾਂ ਦੇ ਹੋ ਗਏ, ਸੋਹਜ ਨੇ ਪੱਟਤੀ ਦੁਨੀਆ।
ਹਿਚਕੀਆਂ ਲੱਗੀਆਂ ਪਈਆਂ ਨੇ।
ਪਾਣੀ ਪੀ ਲੈ, ਪਾਣੀ ਨਾਲ ਹਟ ਜਾਂਦੀ ਇਹ ਹਿਚਕੀ। ਕੋਈ ਯਾਦ ਕਰਦਾ ਵਿੱਚ, ਕੋਈ ਯਾਦ ਕਰਦਾ ਵੀ ਕਹਿ ਦਿੰਦੇ ਨੇ, ਕੋਈ ਗਾਲਾਂ ਕੱਢਦਾ ਵੀ ਕਹਿ ਦਿੰਦੇ ਨੇ। ਗਾਲਾਂ ਤਾਂ ਤੈਨੂੰ ਕਿਹਨੇ ਕੱਢਣੀਆਂ ਨੇ, ਯਾਦ ਹੀ ਕਰਦਾ ਹੋਊ ਕੋਈ।
ਲਸਣ ਮੈਂ ਪਹਿਲਾਂ ਛਿੱਲ ਲਿਆ ਸੀ। ਇਹ 'ਚ ਕੱਪ 'ਚ ਮੈਂ ਧਰ ਲੈਣੀ ਹੁੰਦੀ, ਧੋ ਕੇ ਮਸਾਲਾ ਇਹਦੇ ਵਿੱਚ ਹੀ ਰਗੜਿਆ ਜਾਊ ਹਨਾ। ਸਰਦਾਰ ਜੀ ਤੇ ਲੱਗ ਗਏ ਕੱਖ ਪਾਉਣ। ਖੋਲੀਆਂ ਮੈਂ ਸਵੇਰੇ ਹੀ ਸੰਬਰਤੀਆਂ ਸੀਗੀਆਂ। ਮੱਝਾਂ ਤੋਕੜਾਂ ਹੋ ਗਈਆਂ, ਹੁਣ ਦੁੱਧ ਘਟ ਗਿਆ ਡੈਰੀ 'ਚ ਆਪਣਾ। ਹੁਣ ਡੰਗਾ ਜਿਹਾ ਤਾਂ ਲਹੀ ਜਾਊਗਾ ਤੇ ਸੁੱਖ ਨਾਲ ਸੂ ਪੈਣਗੀਆਂ। ਦੋ ਸੂਣ ਵਾਲੀਆਂ ਨੇਗੀਆਂ, ਉਹ ਸੂਣਗੀਆਂ ਆਪਣੀਆਂ ਅਗਸਤ 'ਚ, ਚੜ੍ਹਦੀ ਅਗਸਤ ਸੂ ਪੈਣਗੀਆਂ। ਬਹੁਤ ਦੂਰ ਆ ਹਜੇ ਅਗਸਤ, 5 ਮਹੀਨੇ ਪਏ ਨੇ ਸੀ, 5 ਮਹੀਨੇ ਤਾਂ ਜਮਾ ਪਏ ਨੇ। ਲੋ ਜੀ, ਸਾਹੇ ਚਿੱਠੀ ਆਪਾਂ ਤੋਰਿਆ ਏ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬੀਬੀ ਹੁਣ ਇਹੋ ਜਿਹੇ ਵੇਲੇ ਚਾਹ ਪੀ ਕੇ ਉੱਧਰ ਵਗ ਜਾਂਦੇ ਗੇੜਾ ਮਾਰਨ। ਮਿਲਾਂਗੇ ਆਪਾਂ ਕੱਲ੍ਹ ਨੂੰ ਕਿਸੇ ਸੋਹਣੇ ਜਿਹੇ ਨਵੇਂ ਬਲੌਗ ਨਾਲ। ਅੱਜ ਦੇ ਬਲੌਗ ਦਾ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।